ਕਿੰਨਾ ਨੂੰ ਨਾ ਕੱਝੇ ਮੇਰੇ ਮੁੰਡੇ ਨਾ ਅਗਲਾ ਹੀ ਭਗਵਾਨ ਤੁਮਾਨ ਨੇ ਕੀ ਕੀਤਾ ਪੰਜਾਬ ਦੇ ਹਜ਼ਾਰਾਂ ਮੁੰਡੇ ਮਰ ਰਹੇ ਹੁਣ ਕਿਉਂ ਨਹੀਂ ਬਚਾਉਂਦੇ ਵੈਸੇ ਤੇ ਹਰਪਾਲ ਨੂੰ ਪਤਾ ਹੁਣ ਦੱਸਿਆ ਸਾਨੂੰ ਪ੍ਰੂਫ ਦਵੇ ਕਿਥੋਂ ਕਮਾਏ ਆ ਕਿਥੋਂ ਆਣੀ ਗੋਲਵਾ ਹੈ ਚਾਹੇ ਸਿੰਘਾਂ ਨੇ ਕਲੀਅਰ ਕੀਤਾ ਜਾਂ ਕੋਰੇ ਕੋਖਾ ਪੇਪਰ ਤੇ ਸਾਈਨ ਕਰਵਾਏ ਜੋ ਮਾਦੀਏ ਲਿਖੀ ਜਾਣ ਕਰਜ਼ਾਰ ਖੁਸ਼ੀ ਕਰਨ ਲਈ ਵਾਹਿਗੁਰੂ ਦੇ ਦਰ ਤੇ ਹੱਥ ਇਸ ਸਮੇਂ ਸਦਾ ਜਦੋਂ ਸਾਡੇ ਤੇਰੇ ਮੁੰਡੇ ਨੇ ਪਸਾਰੇ ਪੰਜਾਬ ਨੂੰ ਅਗਲਾਤੀ ਕੀ ਮੇਰੇ ਮੁੰਡੇ ਨੇ ਕਰਤਾ ਚਲੋ ਕੋਈ ਨਹੀਂ ਬੀਂਦੀ ਭਗਵਾ ਤੁਮਾਨੀ ਅਗਲਾਈ ਹੋ ਕੇ ਦੇ ਉਹ ਕਿਨੇ ਰਾਈ ਜਾਈ ਭਗਵਾ ਤੁਮਾਨੀ ਅਸਕਰ ਦੀ ਲੋੜ ਨਹੀਂ ਇਹ ਕਾਨੂੰਨ ਦਾ ਉੱਥੇ ਜਾ ਕੇ ਪਟਿਆਲੇ ਮਿਲ ਪਟਿਆਲੇ ਮੁਲਾਕਾਤ ਕਰੋ ਤੇ ਸਖਾਈ ਕਰ ਤੇਰੀ ਹੈ ਨਾ ਅੱਜ ਕਦੀ ਸਾਡੀ ਵੀ ਆਊਗੀ ਫਿਰ ਦੱਸਾਂਗੇ ਪਤਾ ਤੇ ਅਰਾਮਦਾਸ ਬੈਠਾ ਲਿਖਣ ਉਹ ਅਪੁਲ ਅਰਾਮਦਾਸ ਵੇਖੋ ਜੇ ਹੱਕ ਦੀਆਂ ਹੱਤਾਂ ਨਹੀਂ ਵੇੜੂਗਾ ਫਿਰ ਹੀ ਕੁਮਾਰੀ ਜੀ ਨਹੀਂ ਆ ਮਾੜੀ ਕਮਾਈ ਤੇਰਾ ਕੰਮ ਹੀ ਨਹੀਂ ਬਿਲੋਈ ਦਾ ਗੱਲ ਕਰਾਂ ਤੂੰ ਦੇਖ ਤੇਰੀ ਕੀ ਮਤਲਬ ਹੈ ਕਿ ਕਮਾਉਣ ਦਿੰਦਾ ਮੁੰਡਿਆਂ ਕਿੰਨਾਂ ਨੂੰ ਪੋਰਟ ਚ ਪੇਸ਼ ਕਰਾਉਣਾ ਇਹਨਾਂ ਦੇ ਮੁੱਲਜਮੇ ਆ ਤੂੰ ਹੀ ਆ ਪਹਿਲਾ ਪਾਸ ਪੋਰਟ ਚ ਪੇਸ਼ ਕਰਾਉਣ ਵਾਲਾ ਚਲੋ ਪਿੱਛੇ ਕਰੋ ਯਾਰ ਚਲੋ ਇੱਧਰ ਯਾਰ ਵਾਲੇ ਕਪੂਰਥਲੇ ਵਾਲੇ ਸਾਰੇ ਆ ਜਾਂਦੇਗੇ ਸਾਰਿਆਂ ਦੇ ਪਰਿਵਾਰ ਆਏ ਪਹਿਲਾਂ ਇਹਨਾਂ ਨੇ ਕਿਹਾ ਵੀ ਵੇਟ ਕਰੋ ਮਲਾਵਾਂਗੇ ਮੁੜ ਕੇ ਇਹਨਾਂ ਨੂੰ ਝਾਕ ਕੇ ਗੱਡੀ ਚਵਾੜ ਤੇ ਕਿਹਦਾ ਮੂੰਹ ਨਹੀਂ ਵੇਖਣ ਦਿੱਤਾ ਇਹਨਾਂ ਨੇ ਇੰਨਾ ਸਿੱਖਾ ਨਾ ਝਾਕ ਕਿਉਂ ਆਪ ਇਦਾਂ ਕਰਨ ਡਿਆ ਸਾਡੇ ਨਾਲ ਕੀ ਤੁਹਾਨੂੰ ਕੀ ਕਹਿ ਪੁੱਛਵਾਲਣਾ ਹੈ ਪੁੱਛਵਾਲਣਾ ਕਹੇ ਪਹਿਲਾਂ ਮਲਾਵਾਂਗੇ ਹੁਣ ਕਹਿਣਾ ਧੱਕ ਕੇ ਗੱਡੀ ਚ ਵਾਰ ਦਿੱਤੇ ਕਿਸੇ ਨੂੰ ਮਿਲਣ ਨਹੀਂ ਤੱਕਿ ਟਿਕਿ ਟਿਕਿ ਦੂਰਾਂ ਤੋਂ ਲੋਕਾਂ ਦੀ ਪਰਿਵਾਰਾਂ ਆਣ ਕੇ ਬੈਠੇ ਜਿਨ੍ਹਾਂ ਤਿੰਨ ਤਿੰਨ ਸਾਲ ਹੋ ਗਏ ਬੱਚੇ ਕੋਈ ਹੋਰ ਵੀ ਸ਼ਬਦ ਤੁਹਾਨੂੰ ਕਹਿ ਵੀ ਉਹਨਾਂ ਨੂੰ ਹੋਰ ਸ਼ਬਦ ਕਹਿੰਦਾ ਤੇਰੇ ਮੁੰਡੇ ਨੇ ਅੱਗ ਲਾਈ ਆ ਫਿਰ ਭਾਲ ਕਹਿੰਦਾ ਮੈਂ ਕਿਹਾ ਜੇ ਮੇਰੇ ਮੁੰਡੇ ਨੇ ਅੱਗ ਲਾਈ ਭਗਵੰਤ ਮਾਨ ਨੇ ਕੀ ਕੀਤਾ ਪੰਜਾਬ ਚ ਹਜ਼ਾਰਾਂ ਮੁੰਡੇ ਮਰਨ ਦੇ ਹੁਣ ਕਿਉਂ ਨਹੀਂ ਬਚਾਉਂਦੇ ਹੁਣ ਬਚਾਓ ਹਾਂ ਮੁੰਡੇ ਜਿੱਦਣ ਮੇਰਾ ਮੁੰਡਾ ਹੈ ਹਜ਼ਾਰਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੇ ਸੀਸਾ ਨਹੀਂ ਦੇ ਜ ਓ ਮਾਮਾ ਨੇ ਪੁੱਛ ਕੇ ਵੇਖੇ ਇਹਨਾਂ ਦੀ ਕਿਹੜੀ ਗੱਲ ਆ ਇਹ ਅੱਜ ਹਜ਼ਾਰਾਂ ਮਰਦੇ ਇਹਨਾਂ ਨੂੰ ਕੀ ਲੱਗੇ ਇਹ ਆਪਣੀਆਂ ਪਰਦੀਆਂ ਦੇ ਹੰਕਾਰ 'ਚ ਬੈਠੇ ਆਵੇਂ ਪਤਾ ਨਹੀਂ ਸਦਾ ਹੀ ਇਦਾਂ ਹੀ ਰਹਿਣਾ ਪਰ ਲੇਕਿਨ ਬਾਜੀ ਕੀ ਉਹਨਾਂ ਨੇ ਅੱਜ ਜੋ ਕਿਹਾ ਸਟੇਟਮੈਂਟ ਦਿੱਤੀ ਸਾਰੇ ਸਿੰਘਾਂ ਨੇ ਕਲੀਅਰ ਕੀਤਾ ਇਹਨਾਂ ਕੋਰੇ ਕੋਕਾ ਪੇਪਰ ਤੇ ਸਾਈਨ ਕਰਵਾਏ ਆ ਜੋ ਮਰਜ਼ੀ ਲਿਖੀ ਜਾਣ ਕਰਜ਼ਾਰ ਖੁਸ਼ੀ ਕਰਨ ਲਈ ਵਾਹਿਗੁਰੂ ਦੇ ਉੱਤੇ ਹੱਥ ਵਾਹ ਉਹ ਚੜਦੀ ਕਲਾ ਚੜਦੀ ਦੀ ਉਹਨਾਂ ਦੀ ਕੰਪਨੀ ਪਹੁੰਚਦਾ ਕਿੰਦੀ ਕਿੰਦਾ ਪੱਛਿਆਣਾ ਜਾ ਕੇ ਬਿਲਕੁਲ ਬਹੁਤ ਲੇ ਗਈ ਹੈ ਪਰ ਕੰਮ ਨਹੀਂ ਕਰਨਾ ਅਗਰ ਮੈਂ ਕੀ ਕਰਾਂ ਇੰਨਾ ਇੰਨਾ ਹੰਕਾਰ ਚੜਿਆ ਪਤਾ ਨਹੀਂ ਕਾਦਾ ਹੰਕਾਰ ਚੜਿਆ ਇਹਨਾਂ ਲੇਡੀਜ਼ ਪੁਲਿਸ ਨਹੀਂ ਸੀ ਲੇਡੀਜ਼ ਪੁਲਿਸ ਵੀ ਆ ਗਈ ਨਹੀਂ ਸਾਡੇ ਨਾਲ ਬੰਦਿਆਂ ਨਾਲ ਕੰਮ ਕੀਤੀ ਹੈ ਲੇਡੀਜ਼ ਪੁਲਿਸ ਅੱਗੇ ਨਹੀਂ ਸੀ ਕਿ ਲੇਡੀ ਕੰਮ ਕੀਤੀ ਹਰ ਪਾਲਨੇ ਦੇ ਅੱਗੇ ਵੀ ਕੀਤੀ ਅੱਜ ਦੇਰ ਪਾਲਨੇ ਤੇ ਮੈਂ ਕਹਿੰਦਾ ਤੂੰ ਤੇ ਅੱਗੇ ਬੜੀ ਬਦਸਲੂਕੀ ਕੀਤੀ ਤੈਨੂੰ ਇਦਾਂ ਨਹੀਂ ਚਾਹੀਦਾ ਕਹਿੰਦਾ ਤੇਰੇ ਮੁੰਡੇ ਨੇ ਮਾਤਾ ਪੰਜਾਬ ਚ ਅੱਗ ਲਾਈ ਤਿੰਨ ਸਾਲ ਹੋ ਗਏ ਮੇਰਾ ਮੁੰਡਾ ਡਿਬਰੂਗਰ ਬੈਠਾ ਪੰਜਾਬ ਜਾ ਕੇ ਬੁਝੀ ਨਹੀਂ ਆਜੇ ਇਹ ਉਹ ਕਹਿੰਦਾ RAMDAS ਨੂੰ ਦੇਖਣ ਆਉਣਾ ਪੈਸੇ ਤੁਸੀਂ ਬੜੇ ਕਮਾਏ ਵੀ ਇਸ ਤਰ੍ਹਾਂ ਦਾ ਕੋਈ ਗਿਆਨ ਵੀ ਤੁਹਾਨੂੰ ਕਿਹਾ ਉਹਨਾਂ ਨੇ ਪੈਸੇ ਤੇ ਹਰ ਭਾਨ ਨੂੰ ਪਤਾ ਹਣਾ ਦੱਸਿਆ ਸਾਨੂੰ ਪ੍ਰੂਫ ਦੇਵੇ ਕਿ ਕਿੱਥੋਂ ਕਮਾਏ ਸੀ ਕਿੱਥੋਂ ਆਟੇ ਗੋਲ ਪੈਸੇ ਆ ਇਹ ਹੋਏ ਬਦਦੀਆਂ ਪਾ ਕੇ ਇੱਥੇ ਕਰਦੇ ਲੋਕਾਂ ਕੋ ਰੋਜ ਆਹੀ ਤੇ ਕੋਈ ਪੈਸਾ ਨਹੀਂ ਲਿਆ ਅਸੀਂ ਤੇ ਆਪਣੇ ਬੈਠੇ ਪਾਜੀ ਪੈਸੇ ਕਮਾਈ ਜਾਂਦਾ ਵਿਚਾਰੋ ਦੋ ਨੰਬਰ ਦੀ ਕਮਾਈ ਨੂੰ ਪੁੱਛੋ ਕਿ ਇਹਨਾਂ ਨੂੰ ਹੋਰ ਲਈ ਸਰਕਾਰ ਨੂੰ